ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੋ ਤੁਸੀਂ ਸੂਟ ਦੇਖ ਰਹੇ ਹੋ ਜੀ, ਦੇਖੋ, 2x2 cotton shirt, ਇਹ ਬਾਟਮ ਹੈਗੀ ਹੈ ਜੀ ਆਰਕੰਡੀ ਦੀ। 200 ਰੁਪਏ ਦਾ ਸੂਟ ਮਿਲੂਗਾ ਜੀ ਤੁਹਾਨੂੰ, ਇੱਕ ਨਾਲ ਦੇ ਦੋ ਦੋ ਸੂਟ ਹੋਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਬੁਕਿੰਗ ਕਰਵਾ ਲਓ। ਸਿਰਫ 200 ਰੁਪਏ ਦਾ ਸੂਟ ਰਹੂਗਾ ਜੀ। ਸ਼ਰਟ ਵੱਡੇ ਪੰਨੇ ਦੀ ਹੋਊਗੀ, ਬਾਟਮ ਨਾਰਮਲ ਪੰਨੇ ਦੀ ਰਹੂਗੀ। 60 ਰੁਪਏ ਸ਼ਿਪਿੰਗ ਹੋਊਗੀ ਇਹ ਐਕਸਟਰਾ। ਜਿਸ ਤਰ੍ਹਾਂ ਹੈਗੀ ਹੈ ਜੀ ਸ਼ਰਟ, ਇਹਦੇ ਨਾਲ ਪਿਓਰ ਕਰੇਪ ਦੀ ਆਪਾਂ ਬਾਟਮ ਲਗਾਈ ਹੈ ਜੀ। 3 ਮੀਟਰ ਦੀ ਬਾਟਮ ਹੈ ਇਹ ਵਾਲੀ। ਇੱਕ ਨਾਲ ਦੇ ਦੋ ਦੋ ਸੂਟ ਮਿਲ ਜਾਣਗੇ ਜੀ। ਜਲਦੀ ਜਲਦੀ ਤੁਸੀਂ ਆਪਣੀ ਬੁਕਿੰਗ ਕਰਵਾਓ। ਸਿਰਫ ਔਰ ਸਿਰਫ ਜੀ 200 ਰੁਪਏ ਦਾ ਸੂਟ ਮਿਲੂਗਾ। ਵੱਡਾ ਪਨਾ, ਕਈਆਂ ਦੀ 175 ਸ਼ਰਟ ਹੈ ਜੀ, ਕੁਛ ਕੁ ਦੀ ਹੈਗੀ ਹੈ 2 ਮੀਟਰ। ਬਹੁਤ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਸੂਟ ਮਿਲ ਰਿਹਾ ਜੀ। ਇਹਦੇ ਨਾਲ ਆਪਾਂ ਆਹ ਵਾਲੀ ਬਾਟਮ ਮੈਚ ਕੀਤੀ ਹੈ। ਆਹ ਹੈਗਾ ਜੀ ਨੈਕਸਟ। ਤੇ ਇੰਨੇ ਸਸਤੇ ਸੂਟ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੇ, ਸਿਰਫ ਔਰ ਸਿਰਫ Kismat Deep ਚੈਨਲ ਤੋਂ ਹੀ ਮਿਲਣਗੇ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਜੋ ਮੈਨੂੰ ਕਮੈਂਟ ਕਰਦੇ ਨੇ, ਜਿਸ ਤਰ੍ਹਾਂ ਪਰਸਨਲੀ ਮਨਜੀਤ ਭੈਣ ਜੀ ਨੇ ਮੈਨੂੰ ਬਹੁਤ ਵਧੀਆ ਕਮੈਂਟ ਕੀਤੇ, ਤਾਂ ਆਪਾਂ ਨੈਕਸਟ ਆਉਣ ਵਾਲੇ ਟਾਈਮ ਦੇ ਵਿੱਚ ਬੈਸਟ ਕਮੈਂਟ ਕੱਢਾਂਗੇ ਜੀ। ਜਿਨ੍ਹਾਂ ਦੇ ਵਧੀਆ ਵਧੀਆ ਕਮੈਂਟ ਹੋਣਗੇ, ਆਪਾਂ ਉਹਨਾਂ ਨੂੰ ਗਿਫਟ ਭੇਜਾਂਗੇ ਜੀ ਉਹਨਾਂ ਦੇ ਘਰ। ਧੰਨਵਾਦ ਜੀ।